ਸਿਗਰੇਟ ਤੇ ਤੰਬਾਕੂ ਨੂੰ ਲੈ ਕੇ ਸਰਕਾਰ ਨੇ ਵੱਡਾ ਫੈਸਲਾ ਲੈ ਲਿਆ ਤੇ ਜੇਕਰ ਹੁਣ ਨਿਯਮਾਂ ਦੀ ਉਲੰਘਣਾ ਹੋਈ ਤੇ ਵੱਡੇ ਐਕਸ਼ਨ ਤੁਹਾਡੇ ਤੇ ਲਿੱਤੇ ਜਾਣਗੇ। ਦਰਅਸਲ ਕਾਲਾ ਬਾਜ਼ਾਰੀ ਨੂੰ ਰੋਕਣ ਦੇ ਲਈ ਸਰਕਾਰ ਐਕਸ਼ਨ ਮੋਡ ਦੇ ਵਿੱਚ ਆ ਚੁੱਕੀ ਹੈ ਤੇ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਦਰਅਸਲ ਤੁਹਾਨੂੰ ਦੱਸੀਏ ਤਾਂ ਹੁਣ ਸਿਗਰੇਟ ਤੇ ਤੰਬਾਕੂ ਨੂੰ ਲੈ ਕੇ ਵੱਡੇ ਹੁਕਮ ਜਾਰੀ ਹੋਏ ਨੇ। ਸਿਗਰੇਟ, ਗੁਟਕਾ ਅਤੇ ਪਾਨ ਮਸਾਲੇ ਵਰਗੇ ਤੰਬਾਕੂ ਉਤਪਾਦਨਾਂ ਲਈ ਹੁਣ ਇੱਕ ਵਿਲੱਖਣ ਪਹਿਚਾਣ ਨੰਬਰ ਹੋਵੇਗਾ। ਹਰੇਕ ਸਿਗਰੇਟ ਅਤੇ ਤੰਬਾਕੂ ਦੇ ਪਾਊਚ ਤੇ ਇੱਕ ਵਿਸ਼ੇਸ਼ ਵਿਲੱਖਣ ਪਹਿਚਾਣ ਨੰਬਰ ਲਗਾਇਆ ਜਾਵੇਗਾ। ਇਹ ਸਕੀਮ ਟੈਕਸ ਚੋਰੀ ਰੋਕਣ ਅਤੇ ਸਪਲਾਈ ਚੇਨ ਨੂੰ ਟਰੈਕ ਕਰਨ ਦੇ ਲਈ ਲਿਆਂਦੀ ਗਈ ਹੈ। ਹਾਲਾਂਕਿ ਤੁਹਾਨੂੰ ਦੱਸੀਏ ਤੇ ਯੂਨੀਕ ਆਈਡੀ ਦੇ ਤਹਿਤ ਹਰੇਕ ਸਿਗਰੇਟ ਅਤੇ ਤੰਬਾਕੂ ਉਤਪਾਦਨ ਦੇ ਉੱਤੇ ਇੱਕ ਡਿਜੀਟਲ ਸਟੈਂਪ ਜਾਂ ਵਿਲੱਖਣ ਨਿਸ਼ਾਨ ਹੋਵੇਗਾ। ਇਸ ਨੂੰ ਹਟਾਇਆ ਜਾਂ ਬਦਲਿਆ ਨਹੀਂ ਜਾ ਸਕਦਾ। ਇਸ ਵਿਸ਼ੇਸ਼ ਯੂਨੀਕ ਆਈਡੀ ਰਾਹੀਂ ਸਰਕਾਰ ਇਹਨਾਂ ਉਤਪਾਦਨਾਂ ਦੀ ਪੂਰੀ ਤਰ੍ਹਾਂ ਸਪਲਾਈ ਲੜੀ ਤੇ ਨਜ਼ਰ ਰੱਖ ਸਕੇਗੀ ਅਤੇ ਯਕੀਨੀ ਬਣਾ ਸਕੇਗੀ ਕਿ ਕੋਈ ਟੈਕਸ ਚੋਰੀ ਨਹੀਂ ਹੋਇਆ। ਦੱਸੀਏ ਤਾਂ ਪਿਛਲੇ ਸਾਲ ਸਿਗਰੇਟ ਤੇ ਇੱਕ ਸੌ ਸੱਠ ਕਰੋੜ ਰੁਪਏ ਦੇ ਟੈਕਸ ਚੋਰੀ ਦੇ ਮਾਮਲੇ ਸਾਹਮਣੇ ਆਏ ਸੀਗੇ। ਇਸ ਤੋਂ ਇਲਾਵਾ ਜੀਐਸਟੀ ਕੌਂਸਲ ਨੇ ਦੱਸਿਆ ਸੀਗਾ ਔਰ ਇਹ ਪਾਇਆ ਗਿਆ ਸੀਗਾ ਕਿ ਉਤਪਾਦਨ ਸਪਲਾਈ ਚੇਨ ਵਿੱਚ ਟੈਕਸ ਚੋਰੀ ਹੋਣ ਦੀ ਸੰਭਾਵਨਾ ਹੈਗੀ ਹੈ, ਤਾਂ ਇਹਨਾਂ ਮੁੱਦਿਆਂ ਨੂੰ ਹੱਲ ਕਰਨ ਦੇ ਲਈ ਟੈਕਸ ਮਾਲੀਆ ਵਧਾਉਣ ਦੇ ਲਈ ਇਹ ਸਕੀਮ ਲਾਗੂ ਕੀਤੀ ਗਈ ਹੈ। ਦਰਅਸਲ ਤੁਹਾਨੂੰ ਦੱਸੀਏ ਤਾਂ ਡਿਜੀਟਲ ਸਟੈਂਪ ਯਾਨੀ ਕਿ ਸਿਗਰੇਟ ਅਤੇ ਤੰਬਾਕੂ ਉਤਪਾਦਨਾਂ ਦੇ ਇੱਕ ਡਿਜੀਟਲ ਸਟੈਂਪ ਜਾਂ ਵਿਲੱਖਣ ਚਿੰਨ੍ਹ ਲਗਾਇਆ ਜਾਵੇਗਾ ਤੇ ਉਸ ਤੋਂ ਬਾਅਦ ਇਸ ਟੈਕਨੋਲੋਜੀ ਦੇ ਜ਼ਰੀਏ ਸਪਲਾਈ ਚੇਨ ਤੇ ਹਰ ਉਤਪਾਦਨ ਨੂੰ ਟਰੈਕ ਕੀਤਾ ਜਾਵੇਗਾ। ਇਸ ਪ੍ਰਕਿਰਿਆ ਨੂੰ ਲਾਗੂ ਕਰਨ ਲਈ ਇੱਕ ਕਾਨੂੰਨੀ ਢਾਂਚਾ ਵੀ ਤਿਆਰ ਕੀਤਾ ਜਾਵੇਗਾ, ਜਿਸ ਵਿੱਚ ਯੂਨੀਕ ਆਈਡੀ ਨੂੰ ਲਾਗੂ ਨਾ ਕਰਨ ਵਾਲੀਆਂ ਕੰਪਨੀਆਂ ਨੂੰ ਇੱਕ ਲੱਖ ਰੁਪਏ ਦਾ ਕੁੱਲ ਟੈਕਸ ਦਾ ਦਸ ਪ੍ਰਤੀਸ਼ਤ ਜੁਰਮਾਨਾ ਲਗਾ ਦਿੱਤਾ ਜਾਵੇਗਾ। ਬਹੁਤ ਸਾਰੇ ਦੇਸ਼ ਪਹਿਲਾਂ ਹੀ ਇਸ ਕਿਸਮ ਦੇ ਟਰੈਕ ਅਤੇ ਟਰੇਸ ਪ੍ਰਣਾਲੀਆਂ ਨੂੰ ਲਾਗੂ ਕਰ ਚੁੱਕੇ ਨੇ। ਇਹ ਪ੍ਰਣਾਲੀ ਟੈਕਸ ਚੋਰੀ ਨੂੰ ਰੋਕਣ ਅਤੇ ਗੈਰ ਕਾਨੂੰਨੀ ਉਤਪਾਦਨਾਂ ਤੇ ਰੋਕ ਲਗਾਉਣ ਲਈ ਜਿਹੜਾ ਵਾ ਇਸ ਨੂੰ ਸਾਬਤ ਸਹੀ ਕੀਤਾ ਗਿਆ, ਯਾਨੀ ਕਿ ਇਹ ਬਹੁਤ ਇੱਕ ਫਾਇਦੇਮੰਦ ਹੈ ਔਰ ਜਿਸ ਦੇ ਨਾਲ ਕਾਲਾਬਾਜ਼ਾਰੀ, ਟੈਕਸ ਚੋਰੀ ਜਿਹੜੀ ਆ ਨਹੀਂ ਹੋਵੇਗੀ। ਟੈਕਸ ਚੋਰੀ ਤੇ ਪਾਬੰਦੀ ਜਿਹੜੀ ਆ ਉਹ ਇਸ ਤਰੀਕੇ ਦੇ ਨਾਲ ਹੈ, ਯਾਨੀ ਕਿ ਇਸ ਯੂਨੀਕ ਆਈਡੀ ਦੇ ਨਾਲ ਸਰਕਾਰ ਟੈਕਸ ਚੋਰੀ ਕਰਨ ਵਾਲੀਆਂ ਕੰਪਨੀਆਂ ਤੇ ਸਖਤ ਨਜ਼ਰ ਰੱਖੇਗੀ ਤੇ ਇਹ ਜਾਣਨਾ ਆਸਾਨ ਹੋ ਜਾਵੇਗਾ ਕਿ ਉਤਪਾਦ ਕਿੱਥੋਂ ਆ ਰਿਹਾ ਤੇ ਕਿੱਥੇ ਜਾ ਰਿਹਾ। ਤੇ ਨਾਲ ਦੀ ਨਾਲ ਸਰਕਾਰ ਨੂੰ ਜੀਐਸਟੀ ਚੋਰੀ ਰੋਕਣ ਨਾਲ ਹੋਰ ਇਹ ਸਹਾਇਤਾ ਮਿਲੇਗੀ ਔਰ ਬਹੁਤ ਵੱਡਾ ਫਾਇਦਾ ਸਰਕਾਰ ਨੂੰ ਹੋਵੇਗਾ। ਸਰਕਾਰ ਜਲਦ ਹੀ ਇਸ ਸਕੀਮ ਲਈ ਨੋਟੀਫਿਕੇਸ਼ਨ ਜਾਰੀ ਕਰੇਗੀ। ਤਕਨੀਕ ਨੂੰ ਅੰਤਮ ਰੂਪ ਦੇਣ ਤੋਂ ਬਾਅਦ ਇਸ ਨੂੰ ਲਾਗੂ ਕੀਤਾ ਜਾਵੇਗਾ। ਹਾਲਾਂਕਿ ਦੱਸੀਏ ਤਾਂ ਹੁਣ ਟੈਕਸ ਜਿਹੜਾ ਚੋਰੀ ਹੁੰਦਾ ਹੈ, ਕਾਲਾਬਾਜ਼ਾਰੀ ਚੱਲਦੀ ਹੈ, ਤਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਰੋਕਣ ਦੇ ਲਈ ਤੰਬਾਕੂ, ਸਿਗਰੇਟ ਜਾਂ ਫਿਰ ਇਹ ਪਾਨ ਮਸਾਲੇ ਵਰਗੀਆਂ ਚੀਜ਼ਾਂ ਨੇ, ਇਹਨਾਂ ਦੇ ਉੱਤੇ ਹੁਣ ਵੱਖਰੇ ਢੰਗ ਦਾ ਇੱਕ ਵਿਲੱਖਣ ਇੱਕ ਚਿੰਨ੍ਹ ਲੱਗਿਆ ਹੋਵੇਗਾ, ਜਿਸ ਦੇ ਨਾਲ ਕਾਲਾਬਾਜ਼ਾਰੀ ਰੁਕੇਗੀ। ਤਾਂ ਜੇਕਰ ਤੁਸੀਂ ਜਿਹੜੀਆਂ ਕੰਪਨੀਆਂ ਇਹ ਸਿਗਰੇਟ ਜਾਂ ਫਿਰ ਪਾਨ ਮਸਾਲੇ ਵਰਗੀਆਂ ਕੋਈ ਚੀਜ਼ਾਂ ਬਣਾਉਂਦੀਆਂ ਨੇ, ਤਾਂ ਜੇਕਰ ਉਹ ਸਾਰੇ ਨਿਯਮਾਂ ਨੂੰ ਫੋਲੋ ਨਹੀਂ ਕਰਦੇ ਨੇ, ਕੋਈ ਉਲੰਘਣਾ ਹੁੰਦੀ ਹੈ, ਤਾਂ ਉਹਨਾਂ ਨੂੰ ਇੱਕ ਲੱਖ ਰੁਪਏ ਤੱਕ ਦਾ ਜੁਰਮਾਨਾ ਭੁਗਤਣਾ ਪੈ ਸਕਦਾ ਹੈ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਹੈ, ਇਸ ਨੂੰ ਵਧੇਰੇ ਸ਼ੇਅਰ ਕਰਨਾ ਵੀ ਬਣਦਾ ਤਾਂ ਕਿ ਅਹਿਮ ਜਾਣਕਾਰੀ ਲੋਕਾਂ ਤੱਕ ਪਹੁੰਚ ਸਕੇ।